ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਬਜੀਤ ਕੌਰ ਜਿੰਦਾਬਾਦ! ਸਰਬਜੀਤ ਕੌਰ ਭੱਟੀਆਂ ਜੱਟਾਂ।
ਸਭ ਤੋਂ ਪਹਿਲਾਂ ਤਾਂ ਮੇਰੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ, ਮੇਰੇ ਭੈਣ ਭਰਾ, ਜਿਨ੍ਹਾਂ ਨੇ ਮੇਰਾ ਦਿਨ ਰਾਤ ਸਾਥ ਦਿੱਤਾ, ਅੰਤ ਤੱਕ ਇਹਨਾਂ ਦੀ ਕੋਸ਼ਿਸ਼ ਸੀ ਕਿ ਮੈਨੂੰ ਜਿਤਾਉਣ ਚ, ਔਰ ਅੱਜ ਅਸੀਂ ਕਾਮਯਾਬ ਹੋਏ ਹਾਂ। ਔਰ ਇਸ ਤੋਂ ਬਾਅਦ ਜੋ ਇਹਨਾਂ ਦੀਆਂ ਉਮੀਦਾਂ ਨੇ ਮੇਰੇ ਤੋਂ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਤੇ ਮੈਂ ਪੂਰੀ ਖਰੀ ਉਤਰਾਂ। ਧੰਨਵਾਦ ਆਮ ਆਦਮੀ ਪਾਰਟੀ ਦਾ, ਧੰਨਵਾਦ ਮੇਰੇ ਸਾਰੇ ਇਹਨਾਂ ਭੈਣ ਭਰਾਵਾਂ ਦਾ, ਮੁਲਤਾਨੀ ਸਰ, ਜੀਐਸ ਮੁਲਤਾਨੀ ਜੀ, ਭਗਵੰਤ ਮਾਨ ਸਾਹਿਬ ਜੀ ਔਰ ਮੇਰਾ ਵੀਰ ਗੁਰਵਿੰਦਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਪਿੰਡਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨੇ ਵੋਟ ਦਿੱਤੀ ਹੈ, ਮੇਰਾ ਸਾਥ ਦਿੱਤਾ ਹੈ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਿਲੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਜੀਆਂ ਦਾ ਧੰਨਵਾਦ ਕਹਿੰਦਾ ਤੇ ਜਿਹੜੇ ਮੇਰੇ ਆਪੋਜੀਸ਼ਨ 'ਚ ਖੜੇ ਸੀ, ਸਾਡੀ ਭੈਣ ਦੀ ਆਪੋਜੀਸ਼ਨ 'ਚ ਖੜੇ ਸੀਗੇ, ਇਹਨਾਂ ਦੇ ਉਹਨਾਂ ਦਾ ਧੰਨਵਾਦ ਕਰਨਾ ਕਿ ਜਿੱਤ ਹਾਰ ਜਿਹੜੀ ਹੈ ਉਹ ਬਣੀ ਹੈ ਜੀ, ਸਾਰਿਆਂ ਦੀ ਬਣੀ ਹੈ। ਕੋਈ ਗੱਲ ਨਹੀਂ, ਅਸੀਂ ਰਲ ਮਿਲ ਕੇ ਸਾਰੇ ਜਣੇ ਕੰਮ ਕਰਾਂਗੇ। ਸਾਡਾ ਮੇਨ ਮੁੱਦਾ ਇਹੀ ਹੈ ਕਿ ਪਿੰਡ ਦਾ, ਜਗ੍ਹਾ ਦਾ, ਸ਼ਹਿਰ ਦਾ ਵਿਕਾਸ ਕਰਨਾ ਜੀ। ਬਾਕੀ ਸਾਰੇ ਜੀਆਂ ਦਾ ਬਹੁਤ ਬਹੁਤ ਧੰਨਵਾਦ ਜੀ।